ਇਹਨੂੰ ਪੰਜ ਹਜ਼ਾਰ ਨੂੰ ਦੱਸੋ ਮੈਂ ਕੀ ਕਰਾਂ?
ਲੈ ਦੱਸ, ਪੈਸੇ ਚਾਹੀਦੇ ਆ ਤੁਹਾਨੂੰ।
ਫੜੋ ਆ ਵੀ ਪੰਜ ਹਜ਼ਾਰ ਤੇ ਮੈਂ ਨਹੀਂ ਕਿ ਲੈਣੀ ਹੈਗੀ। ਪਹਿਲਾਂ ਉਹ ਪੰਜਾਹ ਕਹਿੰਦੀ ਪੰਜਾਹ ਦਊਂਗੀ, ਹੁਣ ਉਦੋਂ ਵੀ ਜਾਂਦੇ ਰਹੇ ਆ।
ਉਹ ਪੰਜਾਹ ਹੀ ਕਹਿੰਦੀ ਮੈਂ ਲਿਆ।
ਇਹ ਤੇ ਹੁਣੇ ਨਹੀਂ ਮੈਨੂੰ ਪੁੱਛਣ ਡਏ ਤੇ ਜੇ ਆਂਦੇ ਪੈਲੀ ਲਾ ਦੇ, ਪੈਲੀ ਲਾ ਦੇ, ਤੇ ਫੇਰ ਮੈਨੂੰ ਕਿਹਨੂੰ ਪੁੱਛਣਾ ਵਾ? ਜੇ ਮੈਂ ਪੈਲੀ ਲਾਤੀ ਤੇ ਮੈਂ ਤਾਂ ਕਦੀ ਨਹੀਂ, ਜਿੰਨਾ ਚਿਰ ਜਿੰਦੀ ਓਨਾ ਚਿਰ ਪੈਲੀ ਨਹੀਂ ਲਾ ਕੇ ਦੇਣੀ ਤੇ ਨਾ ਕੋਈ ਮੈਨੂੰ ਜ਼ਰੂਰਤ ਹੈ ਪੈਲੀ ਦੀ। ਜਦੋਂ ਮਰ ਜੂੰਗੀ ਉਦੋਂ ਪੈਲੀ ਸੰਭਾਲਣ, ਘਰ ਬਾਹਰ ਸੰਭਾਲਣ, ਜੋ ਮਰਜ਼ੀ। ਫਿਰ ਬੈਂਕੇ ਹੀ ਚੱਲ ਮੇਰੇ ਨਾਲ, ਫਿਰ ਪੈਸੇ ਕਢਾਈਏ ਥੋੜੇ ਦੇਵਾਂ ਤੈਨੂੰ।
ਉਹ ਮਾਤਾ, ਉੱਥੇ ਰਸ਼ ਬੜਾ ਹੁੰਦਾ ਵਾ, ਤੂੰ ਚੁੱਪ ਕਰਕੇ ਚੱਲ ਜਾ ਆਪ ਹੀ।
ਹੈਂ। ਨਹੀਂ, ਰਸ਼ ਤੇ ਹੋਣਾ ਹੀ ਹੋਣਾ ਵਾ। ਹਾਂ।
ਇੱਥੋਂ ਬੱਸੇ ਬਹਿਣਾ ਵਾ ਤੇ ਇੱਥੇ ਉਤਰ ਜਾਣਾ ਵਾ।
ਹੈ ਤਾਂ ਸਹੀ ਆ, ਜੇ ਡੇਪੀ ਤੇ ਫੇਰ ਫੇਰ ਕੌਣ ਮੈਨੂੰ ਉਹ ਗੱਲ ਚੁੱਕੂਗਾ?
ਉਹ ਨਹੀਂ ਕੁਛ ਵੀ ਹੁੰਦਾ। ਉਹ ਦਵਾਈ ਖਾ।
ਮੇਰੀ ਗੱਲ ਸੁਣੋ ਇੱਕ, ਸਾਰੇ ਮਿਹਨਤ ਕਰਦੇ ਆ ਆਪੋ ਆਪਣੇ ਘਰ, ਕਿਹੜਾ ਵਾ ਜਿਹੜਾ ਉਦਾਂ ਹੀ ਬੈਠਾ ਆ?
ਓਏ ਆਹੋ, ਉਹ ਤੇ ਤੇਰੀ ਗੱਲ ਠੀਕ ਆ। ਮੈਂ ਕਦੋਂ ਕਿਹਾ ਵੀ ਉਦਾਂ ਬੈਠਾ ਵਾ? ਮੈਂ ਤੇ ਆਪਣੀ ਮਾਤਾ ਦੀ ਗੱਲ ਕਰਨ ਡਿਆ ਵਾਂ।
ਮਾਤਾ ਦੀ ਤਾਂ ਗੱਲ ਕਰਨ ਦੇ ਆ, ਮੈਂ ਵੀ ਮੰਨਦੀ ਵੀ ਉਹਨਾਂ ਮਿਹਨਤ ਕੀਤੀ ਆ ਤੇ ਸਾਡੇ ਬਦਲੇ ਕੀਤੀ ਆ, ਤੇ ਜੇ।